ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੱਸੀ ਜਸਰਾਜ। ਅੱਜ ਅਖਬਾਰ ਪੜ੍ਹ ਰਿਹਾ ਸੀ ਤੇ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦੋਨੋਂ ਹੀ ਇੱਕੋ ਹੀ ਗੱਲ ਕਹਿ ਰਹੇ ਹੈ ਵੀ ਆਮ ਆਦਮੀ ਪਾਰਟੀ ਦੇ ਸਬੰਧ ਪਤਾ ਨਹੀਂ ਕਿਹੜੇ ਅੱਤਵਾਦੀਆਂ ਨਾਲ ਨੇ, ਪਤਾ ਨਹੀਂ ਕਿੱਥੇ ਆਮ ਆਦਮੀ ਪਾਰਟੀ ਵਾਲੇ ਰਾਤਾਂ ਸਟੇ ਕਰਦੇ ਨੇ ਅਰਵਿੰਦ ਕੇਜਰੀਵਾਲ ਜੀ, ਜਦ ਕਿ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਪੰਜਾਬ ਪੁਲਿਸ ਇੱਥੇ ਨਾਲ ਹੁੰਦੀ ਹੈ। ਫਿਰ ਵੀ ਕੋਈ ਮੌਕਾ ਨਹੀਂ ਛੱਡਣਾ ਚਾਹੁੰਦੇ ਦੋਨੋਂ ਜਣੇ। ਇਹ ਤੋਂ ਪਤਾ ਲੱਗਦਾ ਕਿ ਦੋਨੋਂ Natha Singh and Prem Singh one and the same thing. ਇਹ ਅੱਜ ਦਾ ਅਖਬਾਰ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ, Shiromani Akali Dal Congress train guns on AAP। ਦੋਨਾਂ ਨੂੰ ਇੱਕੋ ਹੀ ਵੈਰੀ ਲੱਗ ਰਿਹਾ, ਆਮ ਆਦਮੀ ਪਾਰਟੀ। ਇਹ ਬੰਦੇ ਦੋਨੋਂ, ਇਹਨਾਂ ਦੇ ਕਾਰਜਕਾਲ ਦੇ ਦੌਰਾਨ ਕਾਂਗਰਸ ਦੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ। ਸਾਡੇ 1984 ਦੇ ਵਿੱਚ ਕਿੰਨੇ ਹੀ ਨਿਹੱਥੇ ਸਿੱਖ ਲੂਹ ਲੂਹ ਕੇ ਮਾਰੇ, ਬੱਚਿਆਂ ਦੇ ਢਿੱਡਾਂ 'ਚ ਬਰਛੇ ਮਾਰੇ ਗਏ, ਕੁੜੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਲੋਕ ਟਾਇਰਾਂ 'ਚ ਅੱਗ, ਗਲ 'ਚ ਟਾਇਰ ਪਾ ਪਾ ਕੇ, ਅੱਗਾਂ ਲਾ ਲਾ ਕੇ ਫੂਕ ਕੇ ਮਾਰੇ। ਇਹ ਸਾਨੂੰ ਦੱਸ ਰਹੇ ਨੇ ਵੀ ਆਮ ਆਦਮੀ ਪਾਰਟੀ ਅੱਤਵਾਦੀਆਂ ਨਾਲ ਮਿਲੀ ਹੈ। ਸਾਥੀਓ, ਆਹ ਬਾਬਾ ਤੁਸੀਂ ਦੇਖ ਲਓ, ਕਿੰਨੇ ਹੀ ਮਾੜੇ ਟਾਈਮ ਪੰਜਾਬ ਨੇ ਦੇਖੇ, ਪਰ ਇਹਦਾ ਕਦੀ ਬਾਲ ਵਿੰਗਾ ਨਹੀਂ ਹੋਇਆ, ਇਹਦੇ ਪਰਿਵਾਰ ਦਾ ਕਦੀ ਬਾਲ ਵਿੰਗਾ ਨਹੀਂ ਹੋਇਆ। ਕੀ ਇਹਨੇ ਅੱਤਵਾਦ ਦਾ ਟਾਈਮ ਨਹੀਂ ਦੇਖਿਆ? ਅੱਜ ਜਿਹੜੀ ਸਾਇਲੈਂਟ ਟੈਰੋਰਿਜ਼ਮ ਇਸ ਬਾਬੇ ਦੇ ਰਾਜ ਦੇ ਵਿੱਚ ਚੱਲ ਰਹੀ ਹੈ, ਜਿਹਦੇ ਵਿੱਚ ਕਿੰਨੇ ਹੀ ਬੱਚੇ ਚਿੱਟੇ ਨਾਲ, ਕੋਈ ਹੋਰ ਮਾੜੇ ਨਸ਼ੇ ਨਾਲ ਮਰ ਰਹੇ ਨੇ, ਕੀ ਉਹਨੂੰ ਆਪਾਂ ਅੱਤਵਾਦ ਨਹੀਂ ਕਹਾਂਗੇ? ਇਹਨਾਂ ਤੋਂ ਵੱਡਾ ਅੱਤਵਾਦੀ ਹੈ ਜਦੋਂ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਰਹੇ ਨੇ ਮਾੜੀਆਂ ਨੀਤੀਆਂ ਕਰਕੇ, ਜਦੋਂ ਕੋਈ ਮਜੀਠੀਏ ਦਾ ਨਾਂ ਆਉਂਦਾ, ਜਦੋਂ ਤੋਤਾ ਸਿੰਘ ਕਿਸਾਨਾਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰਦਾ, ਕੀ ਇਹਨਾਂ ਤੋਂ ਵੱਡੇ ਅੱਤਵਾਦੀ ਕੋਈ ਹੈ ਨੇ? ਸਾਥੀਓ, ਅੱਤਵਾਦੀ ਸਿਰਫ ਸ਼ਾਇਦ ਕਿਤੇ ਕੋਈ ਮਜਬੂਰੀ ਜਾਂ ਗੁੰਮਰਾਹ ਹੋ ਕੇ ਕੋਈ ਧੱਕਿਆ ਜਾਂਦਾ ਉਸ ਲਾਈਨ ਦੇ ਵਿੱਚ, ਪਰ ਇਹ ਲੋਕ ਚਿੱਟੇ ਕੁੜਤੇ ਪਜਾਮੇ ਵਾਲੇ ਜਿਹੜੇ ਲੀਡਰ ਨੇ ਸਾਡੇ, ਸੋਚ ਕੇ ਦੇਖਿਓ ਕਿ ਇਹਨਾਂ ਤੋਂ ਵੱਡਾ ਅੱਤਵਾਦੀ ਕੋਈ ਨਹੀਂ। ਜੇ ਕੋਈ ਚੀਫ ਮਿਨਿਸਟਰ ਉਹਦੇ ਰਾਜ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੋਣ, ਜੇ ਕੋਈ ਚੀਫ ਮਿਨਿਸਟਰ ਉਹਦੇ ਰਾਜ ਦੇ ਵਿੱਚ ਬੱਚੇ ਚਿੱਟੇ ਖਾ ਪੀ ਕੇ ਕਿਤੇ ਮੋਟਰਾਂ ਤੇ ਮਰ ਰਿਹਾ ਕੋਈ, ਕੋਈ ਕਿਤੇ ਮਰ ਰਿਹਾ, ਛੋਟੇ ਛੋਟੇ ਜਵਾਕ ਲੂਹੇ ਜਾ ਰਹੇ ਹੈ ਇਹਨਾਂ ਦੇ ਰਾਜ ਦੇ ਵਿੱਚ, ਤੇ ਸਾਨੂੰ ਕਹਿੰਦੇ ਆ। ਸੋ ਆਪ ਸਭ ਐਵੇਂ ਹੀ ਡਟੇ ਰਹੋ। ਇਹ ਹੁਣ ਘਬਰਾ ਗਏ ਨੇ, ਡਰ ਗਏ ਨੇ। ਤੁਸੀਂ ਦੇਖ ਹੀ ਲਿਆ ਵੀ ਅਮਰਿੰਦਰ ਸਿੰਘ ਜੀ ਬਾਦਲ ਕੋਲ ਪਹੁੰਚ ਗਏ ਵੀ ਆਪਣੇ ਲੰਬੀ ਵੀ ਮੈਂ ਬਾਦਲ ਨੂੰ ਢਾਊਂਗਾ। ਉਹ ਇੰਨੇ ਚਿਰ ਤੋਂ ਤਾਂ ਬਾਬਾ ਤੁਸੀਂ ਦੋਨਾਂ ਨੇ ਮਿਲ ਕੇ ਪੰਜਾਬ ਹੀ ਢਾਹ ਲਿਆ, ਕਦੀ ਇਹਨੇ ਤੇ ਕਦੀ ਇਹਨੇ। So please be aware, youth ਜਿੰਨਾ ਹੈਗਾ ਬਾਈ, ਪੋਜ਼ਿਟਿਵ ਐਨਰਜੀ ਦੇ ਨਾਲ ਘਰ ਘਰ ਜਗਾ ਦਿਓ।
ਜੇ ਪੰਜਾਬ ਆਪਣਾ ਆ, ਜੇ ਆਪਾਂ ਕਹਿੰਦੇ ਮੈਂ ਪੰਜਾਬੀ, ਤਾਂ ਪੰਜਾਬ ਸਾਡਾ ਸਾਰਿਆਂ ਦਾ ਤੇ ਸਾਨੂੰ ਸਾਰਿਆਂ ਨੂੰ ਫਰਜ਼ ਨਿਭਾਉਣਾ ਪਊਗਾ। ਦੇਖਿਓ ਕਿਤੇ ਇਹਨਾਂ ਦੀਆਂ ਕੋਝੀਆਂ ਚਾਲਾਂ ਦੇ ਵਿੱਚ ਫੇਰ ਕੋਈ ਵੋਟ ਨਾ ਖਰਾਬ ਕਰੇ, ਕਿਤੇ ਫੇਰ ਇਹ ਲੋਕ ਦਾਰੂ ਦੇ ਕੇ ਗਰੀਬਾਂ ਨੂੰ ਉਹਨਾਂ ਦਾ ਸ਼ੋਸ਼ਣ ਨਾ ਕਰਨ, ਕਿਸੇ ਗਰੀਬ ਦੀ ਗਰੀਬੀ ਦਾ ਮਜ਼ਾਕ ਉਡਾ ਕੇ ਪੈਸੇ ਦੇ ਕੇ ਵੋਟਾਂ ਨਾ ਖਰੀਦਣ। ਇਹ ਲੋਕ ਗੁਰੂ ਗ੍ਰੰਥ ਸਾਹਿਬ ਤੱਕ ਨੂੰ ਨਹੀਂ ਬਖਸ਼ਦੇ। ਬਠਿੰਡੇ ਦੇ ਵਿੱਚ ਇਹਨਾਂ ਦੇ ਸਰਪੰਚਾਂ ਨੇ ਘਰੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਲੋਕਾਂ ਨੂੰ ਸੌਹਾਂ ਖਵਾਈਆਂ ਗਰੀਬਾਂ ਨੂੰ, ਤੇ ਗਰੀਬ ਆਪਣੇ ਈਮਾਨ ਦਾ ਪੱਕਾ ਹੁੰਦਾ ਵੀ ਲੈ ਚੱਕ ਪੈਸੇ ਆਪਣੀ ਵੋਟ ਦੇ, ਇੰਨੀਆਂ ਵੋਟਾਂ ਤੇ ਇੰਨੇ ਹਜ਼ਾਰ ਚੱਕ, ਇੰਨੇ ਲੱਖ ਚੱਕ, ਮੋਟਰਸਾਈਕਲ ਚੱਕ, ਫਰਿੱਜ ਚੱਕ, LCD ਚੱਕ, ਪਰ ਤੂੰ ਵੋਟ ਸਾਨੂੰ ਪਾਈਂ। ਇਹ ਲੋਕ ਗਰੀਬਾਂ ਦੀ ਗਰੀਬੀ ਦਾ ਸ਼ੋਸ਼ਣ ਕਰਨ ਵਾਲੇ ਲੋਕ, ਇਹ ਜਿਹੜੇ ਵੀ ਕੋਈ ਮੁੱਖ ਮੰਤਰੀ ਜਾਂ ਜਿਹੜੇ ਕੋਈ ਪ੍ਰਾਈਮ ਮਿਨਿਸਟਰ ਜਿਨ੍ਹਾਂ ਦੇ ਰਾਜ 'ਚ ਦੰਗੇ ਜਾਂ ਕਤਲੇਆਮ ਹੋਏ ਆ, they should take the responsibility equal to the terrorists. ਇਹਨਾਂ ਤੋਂ ਵੱਡਾ ਟੈਰਰ ਫੈਲਾਉਣ ਵਾਲਾ ਕੋਈ ਨਹੀਂ ਹੁੰਦਾ। ਸੋ ਚੜ੍ਹਦੀ ਕਲਾ 'ਚ ਰਹੋ। ਆਮ ਆਦਮੀ ਪਾਰਟੀ ਝਾੜੂ ਚੋਣ ਨਿਸ਼ਾਨ ਹੈ ਤੇ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਲੋਕਾਂ ਨੂੰ ਜਗਾਓ ਤੇ ਪਹਿਰੇਦਾਰੀ ਕਰੋ। ਇਹ ਨਹੀਂ ਕਿ ਇਕੱਲੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ, ਜਿਹੜੇ ਕੋਈ ਪੰਜਾਬ ਨੂੰ ਪਿਆਰ ਕਰਦੇ ਆ ਆਪਣੇ ਆਪਣੇ ਏਰੀਏ ਦੇ ਵਿੱਚ। ਸਾਥੀਓ, ਜਿੰਨਾ ਹੋ ਸਕਦਾ ਚੌਕੀਦਾਰੀ ਕਰ ਲਿਓ। ਜੇ ਪੰਜਾਬ ਇਸ ਵਾਰੀ ਇਹਨਾਂ ਦੀਆਂ ਜਿਹੜੀਆਂ ਜਕੜਾਂ ਨੇ, ਜੰਜੀਰਾਂ ਨੇ, ਇਹਨਾਂ ਚੋਂ ਆਜ਼ਾਦ ਹੋ ਗਿਆ, ਆਉਣ ਵਾਲਾ ਪੰਜਾਬ ਸੁਨਹਿਰੀ ਤੇ ਸੁਨੱਖਾ ਪੰਜਾਬ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।